ਕੈਪਟਨ ਅਮਰਿੰਦਰ ਸਿੰਘ ਵੀ ਇੱਕ ਵਾਰ ਫਿਰ ਚਰਚਾ 'ਚ ਨੇ। ਵੈਸੇ ਅਮਰਿੰਦਰ ਸਿੰਘ ਅਚਾਨਕ ਸੁਸਤ ਸਿਆਸਤ 'ਚੋਂ ਸਰਗਰਮ ਸਿਆਸਤ 'ਚ ਪਰਤਦੇ ਨਜ਼ਰ ਆਏ, ਜਦੋਂ ਉਹਨਾਂ ਨੇ ਕੁਝ ਇੰਟਰਵਿਊਆਂ 'ਚ ਰਾਜ ਖੋਲ੍ਹਣੇ ਸ਼ੁਰੂ ਕੀਤੇ, ਪਾਜ ਉਧੇੜਨੇ ਸ਼ੁਰੂ ਕੀਤੇ ਤੇ ਇੱਥੋਂ ਤੱਕ ਆ ਗਏ ਕਿ ਭੁੱਲ ਜਵੇ ਭਾਰਤੀ ਜਨਤਾ ਪਾਰਟੀ 15 ਸਾਲ ਪੰਜਾਬ 'ਚ, ਮਤਲਬ ਅਗਲੀਆਂ ਤਿੰਨ ਸਰਕਾਰਾਂ ਨਹੀਂ ਮਤਲਬ ਬਣਾ ਸਕਦੀ ਉਹ, ਜੇ ਉਹ ਇਕੱਲਿਆਂ ਤੁਰਨਾ ਚਾਹੁੰਦੀ ਆ। ਪੰਜਾਬ 'ਚ ਉਹ ਮਾਹੌਲ ਨਹੀਂ ਗਾ। ਹਾਂ, ਜੇ ਅਕਾਲੀ ਦਲ ਨਾਲ ਗੱਠਜੋੜ ਕਰਦੀ ਆ ਬੀਜੇਪੀ, ਫਿਰ ਤਾਂ ਸਰਕਾਰ ਬਣ ਸਕਦੀ ਹੈ, ਨਹੀਂ ਨਹੀਂ। ਇਹ ਅਮਰਿੰਦਰ ਸਿੰਘ ਦੇ ਬੋਲ। ਇੱਥੇ ਹੀ ਨਹੀਂ ਰੁਕੇ ਅਮਰਿੰਦਰ ਸਿੰਘ। ਅਮਰਿੰਦਰ ਸਿੰਘ ਨੇ ਇਹ ਵੀ ਕਿਹਾ ਕਿ ਬਈ ਮੈਨੂੰ ਤਾਂ ਪੁੱਛਦੇ ਹੀ ਨਹੀਂਗੇ ਪੰਜਾਬ ਦੇ ਲਈ, ਪੰਜਾਬ ਦੇ ਮਸਲਿਆਂ ਦੇ ਲਈ ਰਾਜਨੀਤਿਕ ਤੌਰ ਤੇ ਮੇਰੇ ਤੋਂ ਵੱਧ ਕਿਹਨੂੰ ਪਤਾ, ਮੇਰੇ ਤੋਂ ਵੱਧ ਕੌਣ ਜਾਣਦਾ, ਸਾਨੂੰ ਤਾਂ ਪੁੱਛਦੇ ਹੀ ਨਹੀਂ। ਕਾਂਗਰਸ 'ਚ ਕਹਿੰਦੇ ਹਾਈ ਕਮਾਂਡ ਦਾ ਮੈਂ ਜਦੋਂ ਚਾਹਾਂ, ਜਿੱਥੇ ਚਾਹਾਂ, ਜਿਵੇਂ ਚਾਹਾਂ ਮਿਲ ਲੈਂਦਾ ਸੀ, ਮਿਲ ਸਕਦਾ ਸੀ, ਮੇਰੇ ਲਈ ਸਦਾ ਬੂਹੇ ਖੁੱਲ੍ਹੇ ਰਹਿੰਦੇ ਸੀ। ਇੱਥੇ ਤਾਂ ਕੋਈ ਬੁਲਾਉਂਦਾ ਹੀ ਨਹੀਂ, ਕੋਈ ਮੁਲਾਕਾਤ ਦੀ ਗੱਲ ਹੀ ਨਹੀਂ। ਉਹ ਦ੍ਰਿਸ਼ ਅਸੀਂ ਦੇਖਿਆ ਵੀ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆਏ, ਅਮਰਿੰਦਰ ਸਿੰਘ ਆਮ ਲੀਡਰਾਂ ਵਾਂਗ ਲਾਈਨ 'ਚ ਖੜ੍ਹੇ ਸੀ ਹੱਥ ਮਿਲਾਉਣ ਲਈ। ਉਹ 1 ਸਕਿੰਟ ਦੀ ਮੁਲਾਕਾਤ, 3-4 ਸਕਿੰਟ ਦੀ, 10 ਸਕਿੰਟ ਦੀ ਮੁਲਾਕਾਤ, ਬਸ ਹੱਥ ਮਿਲਾਓ ਲਾਈਨ 'ਚੋਂ ਤੇ ਜਾਓ। ਸੋ ਉਹ ਸਥਿਤੀ ਜਿਹੜੇ ਉਹ ਉਹਨਾਂ ਦੇ ਅੰਦਰ ਇੱਕ ਪਿਆ ਦਰਦ, ਉਹ ਦਰਦ ਨੂੰ ਬਿਆਨ ਵੀ ਕਰਦੀ ਸੀ ਉਹ ਵੀਡੀਓ। ਪਰ ਅਮਰਿੰਦਰ ਸਿੰਘ ਦੇ ਇਹਨਾਂ ਦੋ ਬੋਲਾਂ ਦੇ ਕਰਕੇ ਕਿ ਵੀ ਮੇਰੀ ਤਾਂ ਪੁੱਛ ਗਿੱਛ ਨਹੀਂ ਬੀਜੇਪੀ 'ਚ, ਸਾਨੂੰ ਤਾਂ ਦੱਸਦੇ ਪੁੱਛਦੇ ਹੀ ਨਹੀਂਗੇ ਪੰਜਾਬ ਬਾਰੇ ਜੋ ਫੈਸਲੇ ਲੈਂਦੇ ਨੇ, ਜਾਂ ਇਹਨਾਂ ਦੀ 15 ਸਾਲ ਸਰਕਾਰ ਨਹੀਂ ਬਣਨੀ, ਇਹ ਦੋ ਮਸਲਿਆਂ ਨੇ ਈਡੀ ਦੀਆਂ ਫਾਈਲਾਂ ਖੁਲ੍ਹਾਤੀਆਂ। ਈਡੀ ਜਿਹੜੀ ਚੁੱਪ ਕਰ ਗਈ ਸੀ ਜਾਂ ਅਮਰਿੰਦਰ ਸਿੰਘ ਨੂੰ ਬੀਜੇਪੀ 'ਚ ਲਿਆ ਕੇ ਇਸੇ ਲਈ ਕਿਹਾ ਸੀ ਕਿ ਚੁੱਪ ਕਰਕੇ ਬੈਠੋ ਜੀ, ਤੁਹਾਡਾ ਮਾਮਲਾ ਰਫਾ ਦਫਾ, ਹੁਣ ਉਹ ਫਿਰ ਤਰੋ ਤਾਜ਼ਾ ਹੋ ਗਿਆ। ਬਿਲਕੁਲ ਜੀ, ਮੈਂ ਗੱਲ ਕਰ ਰਿਹਾ ਜਿਹੜੀ ਸਵਿਸ ਖਾਤਿਆਂ ਦੀ, ਇਹਨਾਂ ਦੀ ਪਤਨੀ ਦਾ ਨਾਮ ਪ੍ਰਨੀਤ ਕੌਰ ਦਾ, ਇਹਨਾਂ ਦੇ ਮੁੰਡੇ ਰਣਿੰਦਰ ਦਾ ਨਾਮ, ਅਮਰਿੰਦਰ ਦਾ ਮਸਲਾ। ਆਜੋ ਜੀ ਜਲੰਧਰ ਪੇਸ਼ ਹੋ ਜਾਓ ਜੀ। ਮੁੰਡਾ ਕਹਿੰਦਾ ਮੇਰਾ ਤਾਂ ਪਾਪਾ ਹਸਪਤਾਲ ਦਾਖਲ ਪਿਆ ਜੀ, ਗੋਡੇ ਦਾ ਆਪਰੇਸ਼ਨ ਹੈ ਜੀ, ਆਈਸੀਯੂ 'ਚ ਲੈ ਕੇ ਗਏ ਜੀ ਪਾਪੇ ਨੂੰ ਆਪਰੇਸ਼ਨ ਤੋਂ ਬਾਅਦ ਜੀ, ਮੈਂ ਤਾਂ ਨਹੀਂ ਆ ਸਕਦਾ। ਤੇ ਅਮਰਿੰਦਰ ਇਹੀ ਸਥਿਤੀ 'ਚ ਆਈ ਕਿਵੇਂ ਸਕਦੇ? ਚਲੋ ਅਗਲੀ ਤਰੀਕ ਮਿਲ ਜੂ, ਅਗਲੀ ਵਾਰ ਬੁਲਾਇਆ ਜਾਊ। ਪਰ ਕੀ ਇਹ ਵਿਜੀਲੈਂਸ ਦਾ ਰੂਟੀਨ ਕਦਮ ਹੈ, ਰੂਟੀਨ ਕਾਰਵਾਈ ਹੈ? ਕੀ ਇਹ ਵਿਜੀਲੈਂਸ ਨੇ ਇਸ ਫਾਈਲਾਂ ਨੂੰ ਬੰਦ ਕਰਨ ਦੇ ਲਈ ਇੱਕ ਵਾਰ ਖੇਲ ਕੀਤਾ ਕਿ ਇੱਕ ਵਾਰ ਕਾਰਵਾਈ ਤੋਰ ਲਈਏ ਤੇ ਫਿਰ ਫਾਈਲਾਂ ਕਲੋਜ਼ ਕਰਕੇ ਬੰਦ ਕਰਕੇ ਵਿਹਲੇ ਹੋ ਜਾਈਏ, ਉਸ ਦੇ ਲਈ ਹੈ? ਜਾਂ ਅਮਰਿੰਦਰ ਸਿੰਘ ਜਿਹੜੇ ਇਹ ਕਹਿੰਦੇ ਨੇ ਕਿ ਬੀਜੇਪੀ 'ਚ ਮੇਰੀ ਪੁੱਛਗਿੱਛ ਨਹੀਂ, ਉਹ ਹੁਣ ਵਿਜੀਲੈਂਸ ਕਹਿੰਦੀ ਲਓ ਜੀ ਤੁਹਾਡੀ ਪੁੱਛਗਿੱਛ ਵਧਾ ਦਿੰਦੇ ਆ, ਇਹ ਪੁੱਛਗਿੱਛ ਵਧਣ ਲੱਗੀ ਹੈ। ਅਮਰਿੰਦਰ ਸਿੰਘ ਪੰਜਾਬ ਦੇ ਉਹ ਲੀਡਰਾਂ ਚੋਂ ਲੀਡਰ ਨੇ ਜਿਨ੍ਹਾਂ ਨੇ ਸੱਤਾ ਸੁੱਖ ਮਾਣਿਆ ਵੀ ਤੇ ਆਪਣੀਆਂ ਸ਼ਰਤਾਂ ਤੇ ਰਾਜਨੀਤੀ ਕੀਤੀ ਵੀ, ਆਪਣੇ ਤਰੀਕੇ ਨਾਲ ਰਾਜਨੀਤੀ ਕੀਤੀ ਵੀ। ਹਾਈ ਕਮਾਂਡ ਕਾਂਗਰਸ ਦੀ ਅਣਦੇਖੀ ਕਰਕੇ ਪੰਜਾਬ ਦੇ ਪਾਣੀਆਂ ਤੇ ਸਟੈਂਡ ਵੀ ਲਿਆ।
ਕਾਂਗਰਸ ਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਅਮਰਿੰਦਰ ਸਿੰਘ ਕਦੇ-ਕਦੇ ਨਰਿੰਦਰ ਮੋਦੀ, ਅਮਿਤ ਸ਼ਾਹ, ਬੀਜੇਪੀ, ਆਰਐਸਐਸ ਦੀ ਬੋਲੀ ਬੋਲਦੇ ਵੀ ਨਜ਼ਰ ਆਏ। ਕਰਤਾਰਪੁਰ ਸਾਹਿਬ ਦੇ ਲਾਂਘੇ ਖੁੱਲਣ ਵਾਲੇ ਦਿਨ ਡੇਰਾ ਬਾਬਾ ਨਾਨਕ ਦੀ ਸਟੇਜ ਤੋਂ ਅਮਰਿੰਦਰ ਸਿੰਘ ਉਸ ਦਿਨ ਵੀ ਜਿਵੇਂ ਭੰਡ ਰਹੇ ਸੀਗੇ ਗਵਾਂਢੀ ਮੁਲਕ ਨੂੰ, ਉਸ ਤੇ ਕਈਆਂ ਨੇ ਕਿਹਾ ਜੀ ਇਹ ਤਾਂ ਬੀਜੇਪੀ ਦੀ ਬੋਲੀ ਆ। ਤੇ ਇਹ ਵੀ ਚਰਚਾ ਤੁਰੀ ਕਿ ਹੈ ਮੁੱਖ ਮੰਤਰੀ ਕਾਂਗਰਸ ਦੇ ਤੇ ਨੇੜਤਾ ਬੀਜੇਪੀ ਵਾਲੇ ਲੀਡਰਸ਼ਿਪ ਨਾਲ ਆ ਜਾਂ ਦਿੱਲੀ ਵਾਲੇ ਮੋਦੀ ਅਮਿਤ ਸ਼ਾਹ ਨਾਲ, ਜਿਹੋ ਜਿਹਾ ਸਵਾਲ ਅੱਜ ਦੇ ਮੁੱਖ ਮੰਤਰੀ ਲਈ ਵੀ ਖੜਾ ਹੁੰਦਾ ਕਿ ਜੀ ਕਹਿਣ ਨੂੰ ਇਹ ਕੇਜਰੀਵਾਲ ਦੇ ਉਹਨੇ, ਪਰ ਰਾਬਤਾ ਉੱਧਰ ਵੀ ਚੰਗਾ। ਪਰ ਅਮਰਿੰਦਰ ਸਿੰਘ ਪਿਛਲੇ ਦਹਾਕਿਆਂ ਦੇ ਦਰਮਿਆਨ ਦੀ ਰਾਜਨੀਤੀ ਨੂੰ ਜੇ ਦੇਖਣਾ ਹੋਵੇ, ਪਿਛਲੇ 3-4 ਦਹਾਕਿਆਂ ਦੀ ਰਾਜਨੀਤੀ, ਤਾਂ ਉਹਦੇ ਵਿੱਚ ਬਾਦਲ ਤੇ ਅਮਰਿੰਦਰ ਦੋ ਨਾਮ ਪੰਜਾਬ 'ਚ ਵੱਡੇ ਰਹੇ ਨੇ। ਉਹਨਾਂ ਦੀਆਂ ਗਲਤੀਆਂ, ਉਹਨਾਂ ਦੀਆਂ ਕਮਜ਼ੋਰੀਆਂ, ਉਹਨਾਂ ਦੀਆਂ ਚੰਗਿਆਈਆਂ, ਇਹ ਵੱਖਰੇ ਵਿਸ਼ੇ ਨੇ। ਪਰ ਅੱਜ ਜਿੱਥੇ ਅਮਰਿੰਦਰ ਸਿੰਘ ਖੜੇ ਨੇ, ਕੀ ਇਹ ਉਹ ਦੌਰ ਹੈ ਜਿਸ ਦੌਰ 'ਚੋਂ ਜਾਂਦੀ ਉਮਰੇ ਪ੍ਰਕਾਸ਼ ਸਿੰਘ ਬਾਦਲ ਲੰਘ ਕੇ ਗਏ? ਕਿ ਬਾਦਲ ਚਾਹੁੰਦੇ ਸੀ ਕਿ ਬਸ ਮੈਂ ਜਿੱਤਿਆ ਬਾਈਆਂ ਬਹੁਤ ਹੈ, ਹੁਣ ਕਾਕਾ ਜੀ ਤੁਸੀਂ ਦੇਖੋ, ਨੂੰਹ ਨੂੰ ਕਿਹਾ ਹੋਵੇ ਬੀਬਾ ਜੀ ਤੁਸੀਂ ਦੇਖੋ, ਮੈਨੂੰ ਆਰਾਮ ਕਰਨ ਦਿਓ। ਤੇ ਪਰ ਨੂੰਹ ਪੁੱਤ ਕਹਿੰਦੇ ਨਾ, ਤੇਰੇ ਨਾਂ ਤੋਂ ਬਿਨਾਂ ਤਾਂ ਸਾਡੀ ਗਤੀ ਨਹੀਂ ਹੁੰਦੀ, ਸਾਡੀ ਗੱਡੀ ਪਾਰ ਨਹੀਂ ਲੱਗਦੀ। ਬਾਦਲ ਸਾਹਿਬ ਨੂੰ ਲੜਨਾ ਪਿਆ ਚੋਣ, ਜਾਂਦੀ ਉਮਰੇ ਲੜਾਇਆ ਵੀ, ਹਰਾਇਆ ਵੀ, ਆ ਫਕਰੇ ਕੌਮ ਵੀ ਗਿਆ, ਹੁਣ ਤਾਂ ਉਹ ਸਾਰਾ ਕੁਝ। ਕੀ ਉਸ ਸਥਿਤੀ 'ਚ ਅਮਰਿੰਦਰ ਸਿੰਘ ਆ ਗਏ ਨੇ ਕਿ ਪੁੱਤਰ ਮੋਹ, ਧੀ ਮੋਹ, ਪਤਨੀ ਮੋਹ ਇੱਥੇ ਲਿਆ ਕੇ ਖੜਾਤਾ ਕਿ ਵੀ ਬੀਜੇਪੀ ਤਾਂ ਪੁੱਛਦੀ ਨਹੀਂ ਹੈ, ਹਰ ਮਤਲਬ ਕਿ ਪ੍ਰਨੀਤ ਕੌਰ ਲੜੀ ਵੀ ਤੇ ਹਾਰ ਗਈ ਜੀ, ਅਗਲੀ ਵਾਰ ਪਤਾ ਨਹੀਂ ਕੀ ਟਿਕਟ ਮਿਲੂਗੀ, ਜੇ ਇੱਥੋਂ ਮਿਲੂਗੀ ਜਿੱਤਾਂਗੇ, ਕਿੱਧਰੋਂ ਕਿ ਨਹੀਂ ਕਾਂਗਰਸ ਨੂੰ ਇਹ ਚੱਲੋ, ਕਾਂਗਰਸ ਬੁੱਕਤ ਅਸੀਂ ਆ ਦੇਖ ਲਓ, ਤਾਂ ਵੀ ਗਾਂਧੀ ਜਿੱਤ ਗਿਆ ਇੱਥੋਂ, ਮੈਂ ਲੜੀ ਹੁੰਦੀ ਸ਼ਾਇਦ ਮੈਂ ਹੀ ਜਿੱਤ ਜਾਂਦੀ, ਐਵੇਂ ਆਪਾਂ ਤਾਂ ਪਾਲਾ ਬਦਲ ਲਿਆ। ਉਹ ਕਹਿੰਦੇ ਚਮੜੀ ਬਚਾਈ ਆ। ਹੁਣ ਕੀ ਉਸ ਸਮੇਂ ਇਹ ਸੀ ਕਿ ਵਿਜੀਲੈਂਸ ਤੋਂ ਜਾਨ ਛਡਾਓ ਇਸ ਲਈ ਇੱਧਰ ਆਓ, ਹੁਣ ਇਸ ਲਈ ਹੈ ਕਿ ਰਾਜਨੀਤਿਕ ਰੁਤਬਾ ਦਬਾਓ ਇਸ ਲਈ ਮੁੜ ਕੇ ਕਾਂਗਰਸ ਜਾਓ। ਕੀ ਅਮਰਿੰਦਰ ਸਿੰਘ ਕਾਂਗਰਸ ਜਾਣ ਬਾਰੇ ਸੋਚਣ ਲੱਗੇ ਨੇ? ਕੀ ਅਮਰਿੰਦਰ ਸਿੰਘ ਕਾਂਗਰਸ ਦਾ ਰੁਖ ਕਰਨ ਦੇ ਬਾਰੇ ਮਨ ਬਣਾ ਰਹੇ ਨੇ? ਇਸ ਪ੍ਰਕਿਰਿਆ ਦੇ ਵਿੱਚੋਂ ਉਹਨਾਂ ਦੇ ਲਈ ਇਹ ਪਹਿਲ ਕਦਮੀ ਉੱਭਰੀ ਹੈ ਕਿ ਹਾਂ ਭਾਈ ਤੁਹਾਡੇ ਲਈ ਦਰਵਾਜ਼ੇ ਖੁੱਲ ਰਹੇ ਨੇ ਕਾਂਗਰਸ ਦੇ, ਕਿਉਂਕਿ ਭੂਪੇਸ਼ ਬਘੇਲ ਜਿਵੇਂ ਕਹਿ ਰਹੇ ਨੇ ਕਿ ਆਜੋ ਜੀ ਅਸੀਂ ਸਵਾਗਤ ਲਈ ਤਿਆਰ ਹਾਂ। ਵੈਸੇ ਸਭ ਨੂੰ ਪਤਾ ਕਿ ਅਮਰਿੰਦਰ ਸਿੰਘ ਨੇ ਜੇ ਕਾਂਗਰਸ ਦਾ ਰੁਖ ਕਰਨਾ ਹੋਵੇ ਉਹਨੂੰ ਭੂਪੇਸ਼ ਬਘੇਲ ਦੀ ਲੋੜ ਨਹੀਂ, ਉਹਦੀ ਸਿੱਧੀ ਗਾਂਧੀ ਪਰਿਵਾਰ ਤੱਕ ਪਹੁੰਚ ਅਪਰੋਚ ਹੈ। ਸੋਨੀਆ ਗਾਂਧੀ ਦੇ ਨਾਲ, ਰਾਜੀਵ ਗਾਂਧੀ ਦੇ ਨਾਲ ਜੋ ਪਰਿਵਾਰਕ ਰਿਸ਼ਤਾ ਹੈ ਉਹ ਅੱਜ ਵੀ ਬਰਕਰਾਰ ਹੋਊਗਾ, ਉਹਦੇ ਲਈ ਕੋਈ ਮੁਸ਼ਕਲ ਨਹੀਂ ਉੱਥੇ ਤੱਕ ਜਾਣਾ। ਪਰ ਕੀ ਇਹ ਪਹਿਲੂ ਬੀਜੇਪੀ ਨੂੰ ਉਹ ਹੈ ਜਾਂ ਉਹ ਬੋਲ ਅਜਿਹੇ ਨੇ ਜਾਂ ਇਹਦੇ ਪਿੱਛੇ ਕੁਝ ਹੋਰ ਏਜੰਡਾ ਹੈ? ਜੋ ਵੀ ਹੋਵੇ, ਅਮਰਿੰਦਰ ਸਿੰਘ ਇਸ ਸਮੇਂ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਨਵੇਂ ਸਿਰੇ ਤੋਂ ਨਵੀਂ ਪਰੇਸ਼ਾਨੀ 'ਚ ਫਸੇ ਨਜ਼ਰ ਆਉਂਦੇ ਨੇ।